ਬਣਾਇਆ ਸੜਕ।
ਹਾਂਜੀ, ਅੱਜ ਆਪਾਂ ਨਿਕਲੇ ਹਾਂ Morning Walk ਤੇ ਕੈਨੇਡਾ ਦੀ। ਦੇਖੋ ਕਿੰਨੀ ਸੋਹਣੀ ਗ੍ਰੀਨਰੀ ਹੈ
ਬੋਲ ਕੇ ਬਣਾਈ ਹੈ।
ਤੇ ਧੁੱਪ ਵੀ ਨਿਕਲੀ ਹੋਈ ਹੈ, ਹਵਾ ਵੀ ਹੈ ਨੀ ਗੀ। ਦੇਖਦੇ ਹਾਂ ਅੱਗੇ ਅੱਗੇ ਚੱਲ ਕੇ ਕਿਵੇਂ ਕਿਵੇਂ ਦਾ ਫੀਲ ਹੁੰਦਾ। ਘਰੇ ਫ੍ਰੀ ਬੈਠੇ ਸੀ, ਅਸੀਂ ਕਿਹਾ ਚਲੋ ਸੈਰ ਹੀ ਕਰ ਆਈਏ, ਨਾਲੇ ਥੋੜ੍ਹਾ ਜਿਹਾ ਜਾਣੂ ਹੋ ਜਾਂਗੇ ਇੱਧਰ ਦੇ ਏਰੀਏ ਨਾਲ। ਕਿਤੇ ਆਉਣਾ ਜਾਣਾ ਪੈ ਜਾਂਦਾ ਤਾਂ ਚੱਲ ਜਾ ਤਾਂ ਸਕਦੇ ਹਾਂ। ਦੂਰ ਦੂਰ ਤੱਕ ਕੋਈ ਨਹੀਂ ਦਿਖ ਰਹੀਆਂ ਨੇ, ਮਕਾਨ ਦਿਖ ਰਹੇ ਨੇ। ਹਲਕੀ ਹਲਕੀ ਪੰਛੀਆਂ ਦੀ ਆਵਾਜ਼ ਆ ਰਹੀ ਹੈ ਵਿੱਚ ਵਿੱਚ, ਕਿਤੋਂ ਕਿਤੋਂ ਜੇ ਬੋਲਦਿਆਂ ਦੀ। ਗੱਡੀਆਂ ਤੇ ਦੇਖਦੇ ਆਉਂਦੇ ਜਾਂਦੇ, ਵੈਸੇ ਤਾਂ ਨਜ਼ਰ ਹੀ ਨਹੀਂ ਆਉਂਦਾ ਕੋਈ। ਇੱਧਰ ਆ ਪਤਾ ਨਹੀਂ ਕੀ ਚੀਜ਼ ਹੈਗੀ, ਲੇਕ ਜੀ ਵਾਂਗੂ। ਦੇਖਦੇ ਆ ਨੇੜੇ ਹੋ ਕੇ। ਅੱਛਾ, ਸਾਰੇ ਪਾਣੀ ਸਟੋਰ ਹੋਈ ਜਾਂਦਾ, ਜਿਹੜਾ ਵੀ ਆਪਣੇ ਮਤਲਬ ਵੇਸਟੇਜ ਪਾਣੀ ਨਿਕਲਦਾ। ਨਾਲਾ ਜਿਹਾ ਬਣਿਆ ਹੋਇਆ ਇੱਕ ਤਰ੍ਹਾਂ ਦਾ। ਗਰਾਸ ਤੇ ਦੇਖੋ ਕਿਵੇਂ ਵਾਈਟ ਵਾਈਟ ਸ਼ੋਰਾ ਜਿਹਾ ਟਾਈਪ, ਬਰਫ਼ ਜੀ ਟਾਈਪ ਪਿਆ ਹੋਇਆ। ਉਹ ਚਲੇ ਗਏ ਮੇਰੇ ਤੋਂ ਅੱਗੇ। ਕੱਲ ਬਹੁਤ ਹਵਾ ਚੱਲੀ ਜਾਂਦੀ ਸੀ, ਅੱਜ ਮੌਸਮ ਸੋਹਣਾ ਹੈ। ਹਵਾ ਨਹੀਂ ਹੈਗੀ, ਕੂਲਿੰਗ ਤਾਂ ਹੈਗੀ, ਬਹੁਤ ਜ਼ਿਆਦਾ ਠੰਡ ਹੈ, ਬਟ ਹਵਾ ਨਹੀਂ ਹੈਗੀ ਗੀ। ਧੁੱਪ ਦੇ ਨਾਲ ਨਿੱਘ ਜਿਹਾ ਮਹਿਸੂਸ ਹੁੰਦਾ। ਸੋਚਿਆ ਅੰਦਰ ਹੀ ਅੰਦਰ ਬੈਠੇ, ਚਲੋ ਬਾਹਰ ਨਿਕਲਦੇ ਹਾਂ। ਪਰਸੋਂ ਵੀ ਬਹੁਤ ਬਾਰਿਸ਼ ਹੋਈ ਜਾਂਦੀ ਸੀ, ਕੱਲ੍ਹ ਵੀ ਬਾਰਿਸ਼ ਸੀਗੀ, ਅੱਜ ਸਹੀ ਹੈ ਮੌਸਮ। ਅੱਜ ਬੱਚੇ ਵੀ ਕਹੀ ਜਾਂਦੇ ਸੀ ਅੱਜ ਮੌਸਮ ਸਾਫ਼ ਹੀ ਰਹਿਣਾ। ਇੱਧਰ ਬਿਲਡਰ ਬਣਾਈ ਜਾਂਦੇ ਆ ਬਿਲਡਿੰਗਾਂ। ਇਸ ਟਾਈਮ ਅਸੀਂ ਕੈਨੇਡਾ ਦੀ ਸਿਟੀ ਲੰਡਨ ਦੇ ਵਿੱਚ ਆ। ਆਹ ਦੇਖੋ ਮਕਾਨ ਤਿਆਰ ਹੋ ਰਹੇ ਨੇ ਬਾਹਰੋਂ, ਇਸ ਤਰ੍ਹਾਂ ਦੀ ਲੁੱਕ ਹੈ, ਜਦੋਂ ਤਿਆਰ ਹੋ ਜਾਂਦੇ ਆ ਤਾਂ ਉਸ ਤਰ੍ਹਾਂ ਬਣ ਜਾਂਦੇ ਨੇ। ਸਕੂਲ ਬੱਸ ਨਾ ਐਂ ਲੱਗਦਾ ਜਿਵੇਂ ਟਰੱਕ ਜਿਹਦਾ ਉਹ ਹੁੰਦਾ ਮੂੰਹ ਹਨਾ।
ਘੱਟੋ ਘੱਟ ਪੰਜ ਮਿੰਟ ਹੋ ਗਏ ਤੁਰਦਿਆਂ ਨੂੰ, ਕੋਈ ਰਸਤੇ ਦੇ ਵਿੱਚ ਨਹੀਂ ਮਿਲਿਆ ਕੋਈ ਵੀ। ਬਿਲਡਿੰਗਾਂ ਤੇ ਕਾਰਾਂ ਹੀ ਦਿਖ ਰਹੀਆਂ।